ਜੈਨ ਜ਼ੀ ਇੱਕ ਵਾਰੀ ਫੇਰ ਸੜਕਾਂ ਤੇ ਆ ਜੀ, ਇੱਕ ਹੋਰ ਦੇਸ਼ ਦੇ ਵਿੱਚ। ਹੁਣ ਇਸ ਵੇਲੇ ਜੈਨ ਜ਼ੀ ਵਾਲੇ ਈਰਾਨ ਦੇ ਵਿੱਚ ਸੜਕਾਂ ਤੇ ਆ, ਕਾਫੀ ਤੋੜ ਭੰਨ ਕਰ ਰਹੇ ਆ। ਈਰਾਨ ਦੀ ਰਾਜਧਾਨੀ ਤਹਿਰਾਨ ਤੇ ਉਹਦੇ ਆਲੇ ਦੁਆਲੇ ਜਿੰਨੇ ਵੀ ਏਰੀਆ ਆ, ਉਹਦੇ ਵਿੱਚ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਇਹ ਜੈਨ ਜ਼ੀ ਵਾਲੇ ਜਿਹੜੇ ਆ ਸਰਕਾਰੀ ਪ੍ਰਾਪਰਟੀਆਂ ਜਿਹੜੀਆਂ ਆ, ਇਮਾਰਤਾਂ ਆ, ਉਹਨਾਂ ਨੂੰ ਇਸ ਵੇਲੇ ਉੱਥੇ ਨੁਕਸਾਨ ਪਹੁੰਚਾ ਰਹੇ ਆ। ਈਰਾਨ ਦੇ ਵਿੱਚ, ਤਹਿਰਾਨ ਦੇ ਵਿੱਚ 4 ਦਿਨ ਲਗਭਗ ਹੋ ਚੁੱਕੇ ਆ, 28 ਦਸੰਬਰ ਤੋਂ ਸ਼ੁਰੂ ਹੋਏ ਆ ਇਹ। ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਪੁਲਿਸ ਵੀ ਰੋਕਣ ਦਾ ਕੋਸ਼ਿਸ਼ ਕਰ ਰਹੀ ਆ। ਇੱਥੇ ਅੱਥਰੂ ਗੈਸ ਦੇ ਗੋਲੇ ਬਰਸਾਏ ਜਾ ਰਹੇ ਆ, ਕਿਤੇ ਗੋਲੀਆਂ ਮਾਰੀਆਂ ਜਾ ਰਹੀਆਂ। ਹੁਣ ਤੱਕ ਦੱਸਿਆ ਜਾ ਰਿਹਾ ਇੱਥੇ 17 ਤੋਂ ਲੈ ਕੇ 20 ਕੁ ਜਾਣੇ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ। ਬਹੁਤ ਸਾਰੇ ਜਿਹੜੇ ਲੋਕ ਆ ਉਹ ਜ਼ਖਮੀ ਵੀ ਹੋ ਚੁੱਕੇ ਆ। ਇਹ ਤਸਵੀਰ ਇਸ ਵੇਲੇ ਇੰਟਰਨੈਟ ਦੇ ਉੱਤੇ ਛਾਈ ਹੋਈ ਆ। ਇੱਕ ਨੌਜਵਾਨ ਇੱਥੇ ਪੁਲਿਸ ਦੇ ਸਾਹਮਣੇ ਈਰਾਨ ਤਹਿਰਾਨ ਦੇ ਵਿੱਚ ਬੈਠਾ ਆ ਤੇ ਪੁਲਿਸ ਵਾਲੇ ਸਾਰੇ ਇਕੱਠੇ ਹੋਏ ਹੋ ਆ ਤੇ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੂੰ ਮੈਸੇਜ ਦੇ ਰਿਹਾ ਕਿ ਬੇਸ਼ੱਕ ਮੈਂ ਇਕੱਲਾ ਹੀ ਆ, ਤੁਸੀਂ ਅੱਥਰੂ ਗੈਸ ਦੇ ਗੋਲੇ ਬਰਸਾ ਲਏ, ਸਾਰਾ ਕੁਝ ਕਰ ਲਿਆ, ਪਰ ਠੀਕ ਆ, ਮੈਂ ਹੁਣ ਜਾਣੀ ਕਿ ਇੱਕ ਤਰ੍ਹਾਂ ਨਾਲ ਸਮਰਪਣ ਕਰ ਦਿੱਤਾ ਆ, ਜੇ ਮਾਰਨਾ ਤਾਂ ਤੁਸੀਂ ਮਾਰ ਸਕਦੇ ਹੋ। ਇੱਕ ਤਰ੍ਹਾਂ ਬੀਜਿੰਗ ਦੇ ਵਿੱਚ ਵੀ 1889 ਦੇ ਵਿੱਚ ਇੱਕ ਜਿਹਨੂੰ ਕਿਹਾ ਜਾਂਦਾ ਦਾ ਟੈਂਕ ਮੈਨ, ਜਿਹਦੇ ਵਿੱਚ ਉੱਥੋਂ ਦੀ ਜਿਹੜੀ ਤਾਨਾਸ਼ਾਹੀ ਸਰਕਾਰ ਸੀ ਚੀਨ ਦੀ, ਲੋਕਾਂ ਨੂੰ ਟੈਂਕਾਂ ਦੇ ਥੱਲੇ ਲੈ ਲੈ ਕੇ ਮਾਰ ਰਹੀ ਸੀ। ਕੁਝ ਇਸ ਤਰ੍ਹਾਂ ਦੀ ਹੀ ਇਹ ਕਹਾਣੀ ਪੇਸ਼ ਕਰਦੀ ਤਹਿਰਾਨ ਦੀ 2025 ਦੀ ਇਹ ਫੋਟੋ ਸਾਹਮਣੇ ਆ ਰਹੀ ਆ। ਇਸ ਵੇਲੇ ਮੀਡੀਆ ਦੇ ਉੱਤੇ ਜਾਂ ਕਹਿ ਲਓ ਕਿ ਇੰਟਰਨੈਟ ਦੇ ਉੱਤੇ ਇਹ ਪੂਰੀ ਫੋਟੋ ਛਾਈ ਹੋਈ ਆ। ਇੱਕ ਨੌਜਵਾਨ ਮੂਹਰੇ ਬੈਠਾ ਆ, ਪੁਲਿਸ ਜਿਹੜੀ ਆ ਮੂਹਰੇ ਮੋਟਰਸਾਈਕਲਾਂ ਦੇ ਉੱਤੇ ਕਾਫੀ ਵੱਡੀ ਤਾਦਾਦ ਦੇ ਵਿੱਚ ਖੜੀ ਆ। ਈਰਾਨ ਦੇ ਵਿੱਚ ਇਦਾਂ ਦਾ ਕੀ ਹੋਇਆ, ਜਿਹੜੇ ਲੋਕ ਅੱਜ ਤੋਂ 6 ਮਹੀਨੇ ਪਹਿਲਾਂ ਇਜ਼ਰਾਈਲ ਦੇ ਖਿਲਾਫ ਸੜਕਾਂ ਦੇ ਉੱਤੇ ਉਤਰੇ ਹੋਏ ਸੀਗੇ, ਹੁਣ ਆਪਣੀ ਹੀ ਸਰਕਾਰ ਦੇ ਖਿਲਾਫ ਸੜਕਾਂ ਦੇ ਉੱਤੇ ਉਤਰ ਆਏ ਆ? ਕੀ ਇਹ 46 ਸਾਲ ਤੋਂ ਜਿਹੜਾ ਇਹ ਇੱਥੇ ਸ਼ਾਸਨ ਚੱਲਿਆ ਆ ਰਿਹਾ ਅਲੀ ਖਮੇਨਈ ਦਾ, ਕੀ ਉਹਦੀ ਸਮਾਪਤੀ ਹੋਊਗੀ? ਇਹ ਪ੍ਰੋਟੈਸਟ ਉੱਥੇ ਤਖਤਾ ਪਲਟ ਕਰਨ ਦੇ ਵਿੱਚ ਕਾਮਯਾਬ ਹੋਊਗਾ? ਕੀ ਇਹਦੇ ਪਿੱਛੇ ਅਮਰੀਕਾ ਜਾਂ ਇਜ਼ਰਾਈਲ ਵਾਲੇ ਵੀ ਪੂਰੇ ਅੰਦੋਲਨ ਨੂੰ ਫੈਲਾਉਣ ਦੇ ਵਿੱਚ ਸਹਿਯੋਗ ਦੇ ਰਹੇ ਆ? ਇਹ ਸਾਰੀਆਂ ਗੱਲਾਂ ਤੇ ਵਿਸਥਾਰ ਨਾਲ ਚਰਚਾ ਕਰਦੇ ਹਾਂ ਅੱਜ। ਈਰਾਨ ਦੇ ਵਿੱਚ ਇਸ ਤੋਂ ਪਹਿਲਾਂ ਐਡੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਪ੍ਰੋਟੈਸਟ ਆ, ਉਹ 2022 ਦੇ ਵਿੱਚ ਜ਼ਰੂਰ ਹੋਏ ਸੀਗੇ। ਹਾਂਜੀ, ਮਾਸ਼ਾ ਅਮੀਨੀ ਨਾਮ ਦੀ ਇੱਕ ਕੁੜੀ ਜਿਹੜੀ 22 ਸਾਲ ਦੀ ਸੀਗੀ, ਉਹਨੇ ਸਿਰ ਦੇ ਉੱਤੇ ਹਿਜਾਬ ਲੈਣ ਤੋਂ ਮਨਾ ਕਰ ਦਿੱਤਾ ਸੀਗਾ, ਜਿਹਦੇ ਕਰਕੇ ਪੁਲਿਸ ਨੇ ਇਹਨੂੰ ਗ੍ਰਿਫਤਾਰ ਕਰ ਲਿਆ ਸੀਗਾ। ਇੱਥੇ ਇਸਲਾਮਿਕ ਕਾਨੂੰਨ ਲਾਗੂ ਆ ਈਰਾਨ ਦੇ ਵਿੱਚ, ਤੁਸੀਂ ਸਿਰ ਨੰਗਾ ਨਹੀਂ ਕਰ ਸਕਦੇ। ਇਸ ਲਈ ਫੜ ਕੇ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀਗਾ, ਜਿੱਥੇ ਉਹਦੀ ਸਿਹਤ ਖਰਾਬ ਹੋ ਗਈ ਤੇ ਜਦੋਂ ਉਹਨੂੰ ਹਸਪਤਾਲ ਲੈ ਕੇ ਗਏ ਤਾਂ ਉੱਥੇ ਮੌਤ ਹੋ ਗਈ, ਜਿਹਦੀ ਵਜ੍ਹਾ ਕਰਕੇ ਬਹੁਤ ਵੱਡੇ ਲੈਵਲ ਤੇ ਔਰਤਾਂ ਨੇ ਇਸ ਪ੍ਰੋਟੈਸਟ ਦੇ ਵਿੱਚ ਹਿੱਸਾ ਲਿਆ ਸੀਗਾ। ਈਰਾਨ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਇਹ ਪ੍ਰੋਟੈਸਟ ਹੋਇਆ ਸੀਗਾ 2022 ਦੇ ਵਿੱਚ। ਪਰ ਉਸ ਸਮੇਂ ਉੱਥੋਂ ਦੀ ਜਿਹੜੀ ਇਸਲਾਮਿਕ ਸਰਕਾਰ ਸੀਗੀ, ਉਹਨੇ ਬੜੇ ਸਖਤੀ ਦੇ ਨਾਲ ਇਹ ਜਿਹੜਾ ਅੰਦੋਲਨ ਹੋਇਆ ਸੀਗਾ, ਉਹਨੂੰ ਕੁਚਲ ਕੇ ਰੱਖ ਦਿੱਤਾ ਸੀਗਾ।
ਪਰ ਹੁਣ 2025 ਦੇ ਵਿੱਚ ਫਿਰ ਉਸੇ ਹੀ ਤਰ੍ਹਾਂ ਦਾ ਅੰਦੋਲਨ ਇਸ ਵੇਲੇ ਈਰਾਨ ਦੇ ਵਿੱਚ ਖੜਾ ਹੋ ਚੁੱਕਿਆ ਆ। 2025 ਵਾਲਾ ਅੰਦੋਲਨ ਈਰਾਨ ਦੇ ਵਿੱਚ ਫੈਲਿਆ ਤਾਂ ਉਹਦੇ ਪਿੱਛੇ ਸਭ ਤੋਂ ਵੱਡੀ ਜਿਹੜੀ ਕਾਰਨ ਹੈਗਾ ਉਹ ਆਰਥਿਕ ਕਾਰਨ ਆ। ਹਾਂਜੀ, 6 ਮਹੀਨੇ ਪਹਿਲਾਂ ਜਿਹੜੀ ਲੜਾਈ ਹੋਈ ਸੀਗੀ ਇਜ਼ਰਾਈਲ ਦੇ ਨਾਲ ਈਰਾਨ ਦੀ, ਉਹਦੇ ਵਿੱਚ ਬਹੁਤ ਸਾਰਾ ਜਾਣੀ ਕਿ ਇਹਨਾਂ ਦਾ ਧਨ ਦੌਲਤ ਖਰਚ ਹੋਇਆ ਸੀਗਾ, ਮਿਜ਼ਾਈਲਾਂ ਦੇ ਨਾਲ ਹਮਲਾ ਕੀਤਾ ਸੀਗਾ। ਬੇਸ਼ੱਕ ਇਜ਼ਰਾਈਲ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ ਈਰਾਨ ਨੇ, ਪਰ ਉਹਦੇ ਵਿੱਚ ਖਰਚਾ ਵੀ ਬਹੁਤ ਇਹਨਾਂ ਦਾ ਹੋਇਆ ਸੀਗਾ। ਜੇ ਮੈਂ ਦੱਸਾਂ ਤਾਂ ਅਮਰੀਕਾ ਦੁਆਰਾ ਬਹੁਤ ਸਮੇਂ ਤੋਂ ਹੀ ਈਰਾਨ ਦੇ ਉੱਤੇ ਸੈਂਕਸ਼ਨ, ਪਾਬੰਦੀਆਂ ਲਗਾਈਆਂ ਹੋਈਆਂ, ਇੱਕ ਤਰ੍ਹਾਂ ਦੇ ਨਾਲ ਉਹਨੂੰ ਪੂਰਾ ਕੱਲਾ ਕਰ ਦਿੱਤਾ ਗਿਆ ਆ। ਈਰਾਨ ਦਾ ਜ਼ਿਆਦਾਤਰ ਜੋ ਪੈਸੇ ਆਉਂਦੇ ਸੀਗੇ ਉਹ ਤੇਲ ਵੇਚ ਕੇ ਹੀ ਆਉਂਦੇ ਸੀਗੇ। ਸੋ ਇਸ ਲਈ ਬਹੁਤ ਸਾਰੀਆਂ ਪਾਬੰਦੀਆਂ ਹੋਣ ਦੇ ਕਾਰਨ ਈਰਾਨ ਤੋਂ ਬਹੁਤ ਸਾਰੇ ਦੇਸ਼ ਤੇਲ ਨਹੀਂ ਖਰੀਦ ਰਹੇ ਜਾਂ ਤੇਲ ਖਰੀਦਣਾ ਉਹਨਾਂ ਨੇ ਬੰਦ ਕਰ ਦਿੱਤਾ ਆ। ਈਰਾਨ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਬੈਂਕਿੰਗ ਸਿਸਟਮ ਆ, ਉਹਦੇ ਤੇ ਵੀ ਕਾਫੀ ਪਾਬੰਦੀਆਂ ਲੱਗ ਚੁੱਕੀਆਂ ਆ। ਨਤੀਜਾ ਇਹ ਹੋਇਆ ਕਿ ਇਜ਼ਰਾਈਲ ਦੀ ਜੰਗ ਤੋਂ ਬਾਅਦ ਈਰਾਨੀ ਮੁਦਰਾ, ਜਿਹੜਾ ਕਿ ਉਹਨੂੰ ਰਿਆਲ ਕਿਹਾ ਜਾਂਦਾ ਹੈ, ਉਹਦੀ ਕੀਮਤ ਕਰੀਬ 60% ਘਟ ਚੁੱਕੀ ਆ। ਪਿਛਲੇ 6 ਮਹੀਨੇ ਦੇ ਵਿੱਚ ਇੰਨਾ ਫਰਕ ਪੈ ਗਿਆ। 29 ਦਸੰਬਰ ਨੂੰ ਰਿਆਲ ਆਪਣੀ ਇਤਿਹਾਸਕ ਤੌਰ ਤੇ ਸਭ ਤੋਂ ਨੀਵੀਂ ਸਤਰ ਤੇ ਪਹੁੰਚ ਗਿਆ। ਇੱਕ ਅਮਰੀਕੀ ਡਾਲਰ 14,45,000 ਰਿਆਲ ਦਾ ਹੋ ਗਿਆ। ਦੇਖੋ ਕਿੰਨਾ ਥੱਲੇ ਚਲ ਗਿਆ ਇਹਦੀ ਕੀਮਤ ਰਿਆਲ ਦੀ, ਜਿਹੜਾ ਉੱਥੇ ਦੀ ਕਰੰਸੀ ਆ ਉਹ ਕਿੰਨੀ ਥੱਲੇ ਡਿੱਗ ਗਈ। ਫਿਲਹਾਲ 1 ਡਾਲਰ ਦੀ ਕੀਮਤ ਕਰੀਬ 14,50,000 ਇਰਾਨੀ ਰਿਆਲ ਆ ਤੇ ਇੱਕ ਸਾਲ ਪਹਿਲਾਂ ਇਹੀ ਦਰ ਸਿਰਫ 8,20,000 ਰਿਆਲ ਹੁੰਦੀ ਸੀ। ਠੀਕ ਆ ਜੀ, ਤੁਸੀਂ ਆਪ ਹੀ ਹਿਸਾਬ ਲਾ ਲਓ, ਇੱਕ ਤਰ੍ਹਾਂ ਦੇ ਨਾਲ ਦੁੱਗਣਾ ਜਿਹੜਾ ਸੀਗਾ ਉਹਦੀ ਕਰੰਸੀ ਥੱਲੇ ਡਿੱਗ ਪਈ ਆ ਇਸ ਵੇਲੇ ਈਰਾਨ ਦੀ। ਇਹਨਾਂ ਨੇ ਪਿੱਛੇ ਜਿਹੇ ਉੱਥੇ ਕਰੰਸੀ ਦੇ ਪਿੱਛੋਂ ਜ਼ੀਰੋ ਵੀ ਹਟਾਤੀ ਸੀਗੀ, ਤਾਂ ਜੋ ਜਿਹੜੇ ਐਡੇ ਵੱਡੇ ਵੱਡੇ ਜਿਹੜੇ ਮਤਲਬ ਅੰਕ ਦਿਖਾਈ ਦੇ ਰਹੇ ਆ ਡਾਲਰ ਦੇ ਮੁਕਾਬਲੇ, ਉਹ ਥੋੜੇ ਘਟ ਜਾਣ। ਪਰ ਫਿਰ ਵੀ ਜਿਹੜਾ ਲੋਕਾਂ ਦੇ ਕੋਲ ਜਿਹੜੇ ਆ ਪੈਸਾ, ਉੱਥੇ ਇਸ ਵੇਲੇ ਬਹੁਤ ਵੱਡੀ ਕਮੀ ਆ, ਕਿਉਂਕਿ ਜਿਹੜਾ ਈਰਾਨ ਆ ਉਹ ਜ਼ਿਆਦਾਤਰ ਬਹੁਤ ਚੀਜ਼ਾਂ ਲਈ ਉਹ ਆਯਾਤ ਤੇ ਹੀ ਨਿਰਭਰ ਕਰਦਾ ਹੈ। ਉੱਥੇ ਜ਼ਿਆਦਾਤਰ ਚੀਜ਼ਾਂ ਬਾਹਰਲੇ ਮੁਲਕਾਂ ਤੋਂ ਹੀ ਆਉਂਦੀਆਂ ਆ। ਜ਼ਿਆਦਾ ਉੱਥੇ ਕੋਈ ਖੇਤੀ ਨਹੀਂ ਹੁੰਦੀ ਹੈਗੀ, ਨਾ ਹੀ ਕੋਈ ਉੱਥੇ ਕੋਈ ਇੰਡਸਟਰੀ ਲੱਗੀ ਆ, ਨਾ ਹੀ ਕੋਈ ਇੰਟਰਨੈਸ਼ਨਲ ਕੋਈ ਇੰਡਸਟਰੀ ਲੱਗੀ ਆ, ਕਿਉਂਕਿ ਪਾਬੰਦੀਆਂ ਹੀ ਬਹੁਤ ਆ ਉਹਦੇ ਤੇ ਲਾਈਆਂ ਆ ਅਮਰੀਕਾ ਨੇ ਜਾਂ ਇਹ ਜਿਹੜੀ ਆਪਣੀ ਪੱਛਮੀ ਬਾਡੀ ਆ ਉਹਨਾਂ ਦੁਆਰਾ ਲਗਾਈਆਂ। ਇਸ ਲਈ ਕੋਈ ਵੀ ਉੱਥੇ ਕੰਮ ਧੰਦਾ ਕਰਨ ਆਉਂਦਾ ਨਹੀਂਗਾ। ਸੋ ਲੋਕਾਂ ਦੇ ਲਈ ਉੱਥੇ ਜਿਹੜਾ ਆ ਪੈਸਾ ਹੀ ਨਹੀਂ ਸੀ ਤੇ ਜਿਹੜੇ ਉੱਥੇ ਦੁਕਾਨਦਾਰ ਜਾਂ ਵਪਾਰੀ ਸੀਗੇ ਉਹਨਾਂ ਦਾ ਕੰਮ ਹੀ ਨਹੀਂ ਚੱਲ ਰਿਹਾ ਸੀਗਾ। ਇਹ ਜਿਹੜਾ ਅੰਦੋਲਨ ਵੀ ਹੁਣ ਸ਼ੁਰੂ ਹੋਇਆ, ਪਹਿਲਾਂ ਵਪਾਰੀਆਂ ਨੇ ਹੀ ਸ਼ੁਰੂ ਕੀਤਾ ਹੈ, ਦੁਕਾਨਦਾਰਾਂ ਤੋਂ ਸ਼ੁਰੂ ਹੋਇਆ, ਜਿਹੜੇ ਵਪਾਰ ਕਰਦੇ ਆ ਉਹਨਾਂ ਤੋਂ ਹੀ ਸ਼ੁਰੂ ਹੋਇਆ। 1979 ਦੇ ਵਿੱਚ ਵੀ ਜਿਹੜਾ ਤਖਤਾ ਪਲਟ ਹੋਇਆ ਸੀਗਾ, ਜਿਸ ਤੋਂ ਬਾਅਦ ਉੱਥੇ ਇਸਲਾਮਿਕ ਸਟੇਟ ਅਲੀ ਖਾਮਨਾਈ ਆਇਆ ਸੀਗਾ, ਉਹ ਵੀ ਜਿਹੜਾ ਪ੍ਰੋਟੈਸਟ ਸ਼ੁਰੂ ਹੋਇਆ ਸੀਗਾ ਉਹ ਪਹਿਲਾਂ ਵਪਾਰੀਆਂ ਤੋਂ, ਦੁਕਾਨਦਾਰਾਂ ਤੋਂ ਹੀ ਈਰਾਨ ਦੇ ਵਿੱਚ ਸ਼ੁਰੂ ਹੋਇਆ ਸੀ। ਇਸ ਲਈ ਹੁਣ ਵੀ ਇਹ ਸਮਝਿਆ ਜਾਂਦਾ ਹੈ ਜੇ ਇਹ ਵਪਾਰੀਆਂ, ਜੇ ਇਹ ਦੁਕਾਨਦਾਰਾਂ ਤੋਂ ਸ਼ੁਰੂ ਹੁੰਦਾ ਆ ਤਾਂ ਇਹ ਬਹੁਤ ਵੱਡੇ ਲੈਵਲ ਤੇ ਪ੍ਰੋਟੈਸਟ ਜਾ ਸਕਦਾ ਆ। ਖਾਣ ਪੀਣ ਦੀਆਂ ਚੀਜ਼ਾਂ ਦੀਆਂ ਕੀਮਤਾਂ 72% ਤੱਕ ਵੱਧ ਗਈਆਂ ਆ, ਜਦ ਕਿ ਸਿਹਤ ਤੇ ਮੈਡੀਕਲ ਜਿਹੜਾ ਸਮਾਨ ਆ 50% ਤੱਕ ਮਹਿੰਗਾ ਹੋ ਚੁੱਕਿਆ ਆ ਇਹ ਪਿਛਲੇ ਸਾਲ ਦੇ ਮੁਕਾਬਲੇ ਦੇ ਨਾਲੋਂ। ਹਾਲਾਤ ਐਸੇ ਹਨ ਕਿ ਜ਼ਰੂਰੀ ਖਾਣ ਪੀਣ ਦੀਆਂ ਚੀਜ਼ਾਂ ਤੇ ਸਮਾਨ ਖਰੀਦਣ ਲਈ ਪੂਰੇ ਮਹੀਨੇ ਦੀ ਕਮਾਈ ਇੱਥੇ ਖਤਮ ਹੋ ਜਾਂਦੀ ਆ। ਬੰਦਾ ਜਿੰਨੇ ਕਮਾਉਂਦਾ, ਸਿਰਫ ਖਾਣ ਪੀਣ ਜਾਂ ਕੋਈ ਕਿਸੇ ਨੂੰ ਮਤਲਬ ਕਿ ਕੋਈ ਮੈਡੀਕਲ ਸਹੂਲਤ ਚਾਹੀਦੀ ਆ, ਉਹਦੇ 'ਚ ਹੀ ਚਲੇ ਜਾਂਦੇ ਆ। ਇਰਾਨ ਦੇ ਵਿੱਚ ਔਸਤਨ ਕਮਾਈ ਲਗਭਗ 100 ਡਾਲਰ ਤੋਂ ਵੀ ਥੋੜ੍ਹੀ ਰਹਿ ਗਈ ਆ ਤੇ ਜਿਹੜੀਆਂ ਸਰਕਾਰ ਸਬਸਿਡੀਆਂ ਵਗੈਰਾ ਵੀ ਦਿੰਦੀ ਸੀਗੀ, ਉਹ ਵੀ ਜਿਹੜੀਆਂ ਸੀਗੀਆਂ ਉਹਨਾਂ ਨੇ ਖਤਮ ਕਰਤੀਆਂ। ਪੈਟਰੋਲ ਦੀਆਂ ਕੀਮਤਾਂ ਵੀ ਥੋੜ੍ਹੀਆਂ ਵਧਾ ਦਿੱਤੀਆਂ ਗਈਆਂ ਆ। ਦਸੰਬਰ ਦੇ ਵਿੱਚ ਹੀ ਮਹਿੰਗਾਈ ਦਰ 42.2 ਤੱਕ ਪਹੁੰਚ ਗਈ ਆ, ਜੋ ਕਿ ਨਵੰਬਰ ਦੇ ਮੁਕਾਬਲੇ ਤੋਂ ਹੀ 1.8% ਵੱਧ ਚੁੱਕੀ ਆ। ਮਤਲਬ ਕਿ ਮਹੀਨੇ ਦੇ ਮਹੀਨੇ ਹੀ ਉੱਥੇ ਬਹੁਤ ਸਾਰੀ ਮਹਿੰਗਾਈ ਵੱਧ ਰਹੀ ਆ। ਜਿਹੜੀ ਗੌਰਮੈਂਟ ਆ, ਉਹ ਹੋਰ ਅਸਲਾ ਬਰੂਦ ਖਰੀਦ ਰਹੀ ਆ, ਕਿਉਂਕਿ ਇਜ਼ਰਾਈਲ ਵਾਲੇ, ਅਮਰੀਕਾ ਵਾਲੇ ਕਿਸੇ ਵੀ ਸਮੇਂ ਹਮਲਾ ਕਰ ਸਕਦੇ ਆ। ਸੋ ਇਸ ਲਈ ਜੋ ਸਬਸਿਡੀਆਂ ਦਿੰਦੇ ਸੀਗੇ, ਉਹ ਵੀ ਬੰਦ ਕਰਤੀਆਂ ਇਰਾਨ ਨੇ ਤੇ ਜਿਹੜਾ ਪੈਟਰੋਲ ਤੋਂ ਹੋਰ ਪੈਸੇ ਲੋਕਾਂ ਤੋਂ ਲੈ ਕੇ ਪੈਸੇ ਸਰਕਾਰ ਇਕੱਠੇ ਕਰਨ ਵੱਲ ਹੋਈ ਆ, ਕਿਉਂਕਿ ਜੇਕਰ ਉੱਥੇ ਅਲੀ ਖਮਨਾਈ ਨੇ ਆਪਣੀ ਸਰਕਾਰ ਰੱਖਣੀ ਆ ਤਾਂ ਉਹਨੂੰ ਇੰਨੀ ਕੁ ਮਜ਼ਬੂਤੀ ਲੈ ਕੇ ਆਉਣੀ ਪੈਣੀ ਆ ਆਪਣੀ ਫੌਜ ਦੇ ਵਿੱਚ ਵੀ ਕਿ ਕੱਲ੍ਹ ਨੂੰ ਇਜ਼ਰਾਈਲ ਜਾਂ ਅਮਰੀਕਾ ਵਾਲੇ ਹਮਲਾ ਕਰਦੇ ਆ ਤਾਂ ਉਹ ਉਹਦਾ ਮੁਕਾਬਲਾ ਕਰ ਸਕਣ। ਸੋ ਇਸੇ ਲਈ ਹੀ ਇੱਥੇ ਜਿਹੜਾ ਆਰਥਿਕ ਸੰਕਟ ਸੀਗਾ, ਇੰਨਾ ਡੂੰਘਾ ਚਲਾ ਗਿਆ ਕਿ ਲੋਕਾਂ ਦੇ ਕੋਲ ਪੈਸਾ ਹੀ ਖਤਮ ਹੋ ਚੁੱਕਿਆ ਤੇ ਲੋਕ ਜਿਹੜੇ ਆ ਇੱਕ ਤਰ੍ਹਾਂ ਨਾਲ ਆਪਣੀ ਹੀ ਸਰਕਾਰ ਦੇ ਖਿਲਾਫ ਹੋ ਚੁੱਕੇ ਆ। ਅਮਰੀਕਾ ਤੇ ਇਜ਼ਰਾਈਲ ਦੀਆਂ ਮੋਸਾਦ ਵਰਗੀਆਂ ਖੁਫੀਆ ਏਜੰਸੀਆਂ ਵੀ ਇਸ ਪ੍ਰੋਟੈਸਟ ਜਿਹੜੇ ਹੋ ਰਹੇ ਆ, ਉਹਦੇ ਵਿੱਚ ਸ਼ਾਮਲ ਆ, ਕਿਉਂਕਿ ਅਮਰੀਕਾ ਜਾਂ ਇਜ਼ਰਾਈਲ ਵੀ ਇਹੀ ਹੀ ਚਾਹੁੰਦੇ ਆ ਕਿ ਉੱਥੇ ਤਖਤਾ ਪਲਟ ਹੋ ਜਾਏ, ਅਲੀ ਖਮਨਾਈ ਤੋਂ ਇਲਾਵਾ ਕੋਈ ਹੋਰ ਜਿਹੜਾ ਇੱਕ ਪਪਟ ਆ ਜਾਏ ਜਾਂ ਕਹਿ ਲਓ ਕਿ ਇੱਕ ਅਮਰੀਕਾ ਪੱਖੀ ਜਾਂ ਇਜ਼ਰਾਈਲ ਪੱਖੀ ਜਿਹੜੀ ਆ ਉੱਥੇ ਕੋਈ ਗੌਰਮੈਂਟ ਸਰਕਾਰ ਆ ਜਾਵੇ ਤੇ ਜਿਹੜਾ ਇਹਨਾਂ ਦਾ ਪਰਮਾਣੂ ਪ੍ਰੋਗਰਾਮ ਚੱਲ ਰਿਹਾ, ਉਹ ਖਤਮ ਕਰ ਦਿੱਤਾ ਜਾਵੇ ਜਾਂ ਉਹ ਬੰਦ ਕਰ ਦਿੱਤਾ ਜਾਵੇ, ਤਾਂ ਜੋ ਮਿਡਲ ਈਸਟ ਦੇ ਵਿੱਚ ਇਜ਼ਰਾਈਲ ਤੋਂ ਬਾਅਦ ਕੋਈ ਹੋਰ ਪਰਮਾਣੂ ਤਾਕਤ ਨਾ ਬਣ ਸਕੇ। ਸੋ ਅਮਰੀਕਾ ਤੇ ਇਜ਼ਰਾਈਲ ਇਸ ਤਰ੍ਹਾਂ ਇੱਕ ਪਾਬੰਦੀਆਂ ਲਗਾ ਕੇ ਉੱਥੇ ਆਰਥਿਕ ਸੰਕਟ ਪੈਦਾ ਕਰਨੇ ਵਾਲੇ ਜਿਹੜੇ ਕੰਮ ਆ, ਉਹ ਪਹਿਲਾਂ ਇਰਾਕ 'ਚ ਵੀ ਕਰ ਚੁੱਕੇ ਆ, ਲੀਬੀਆ 'ਚ ਵੀ ਕਰ ਚੁੱਕੇ ਆ, ਰੀਸੈਂਟਲੀ ਹੁਣ ਵੈਨਜ਼ੂਏਲਾ ਦੇ ਵਿੱਚ ਵੀ ਕਰ ਰਹੇ ਆ ਤੇ ਇਰਾਨ ਦੇ ਵਿੱਚ ਵੀ ਉਹ ਕਾਫੀ ਸਮੇਂ ਤੋਂ ਪਾਬੰਦੀਆਂ ਲਗਾਈਆਂ ਹੋਈਆਂ ਸੀਗੀਆਂ, ਪਰ ਕਿਸੇ ਨਾ ਕਿਸੇ ਤਰ੍ਹਾਂ ਇਰਾਨ ਵਾਲੇ ਮੈਨੇਜ ਕਰ ਰਹੇ ਸੀਗੇ। ਇਜ਼ਰਾਈਲ ਨਾਲ ਜੰਗ ਲੱਗੀ 6 ਕੁ ਮਹੀਨੇ ਪਹਿਲਾਂ, ਉਹਦੇ ਵਿੱਚ ਕਾਫੀ ਖਰਚ ਆ ਗਿਆ। ਇਸ ਲਈ ਇਹਨਾਂ ਦਾ ਜਿਹੜਾ ਹੁਣ ਆਰਥਿਕ ਸੰਕਟ ਆ, ਉਹ ਉੱਭਰ ਕੇ ਸਾਹਮਣੇ ਆ ਰਿਹਾ ਆ। ਲੋਕ ਜਦੋਂ ਗਰੀਬ ਹੋ ਜਾਂਦੇ ਆ, ਉਹਨਾਂ ਨੂੰ ਖਾਣ ਪੀਣ ਨੂੰ ਕੁਝ ਮਿਲਦਾ ਨਹੀਂਗਾ, ਫਿਰ ਧਰਮ ਤੋਂ ਉੱਪਰ ਤੁਹਾਡਾ ਪੇਟ ਆ ਜਾਂਦਾ ਆ। ਇਸ ਲਈ ਲੋਕ ਇਸ ਵੇਲੇ ਆਪਣੀ ਹੀ ਸਰਕਾਰ ਦੇ ਖਿਲਾਫ ਇਰਾਨ ਦੇ ਵਿੱਚ ਹੋ ਚੁੱਕੇ ਆ। ਪਰ ਇਹਦੇ ਰੂਟ ਕਾਜ਼ ਕਾਰਨ ਹੋਰ ਵੀ ਬਹੁਤ ਹੈਗੇ ਆ, ਕਿਉਂਕਿ ਬਹੁਤ ਸਾਰੀਆਂ ਔਰਤਾਂ ਜਿਹੜਾ ਉੱਥੇ ਇੱਕ ਤਰ੍ਹਾਂ ਦੇ ਨਾਲ ਕੱਟੜ ਧਾਰਮਿਕ ਸਿਸਟਮ ਅਪਣਾਇਆ ਕਿ ਸਿਰ ਢੱਕ ਕੇ ਰੱਖਣਾ, ਬੁਰਕਾ ਪਾ ਕੇ ਰੱਖਣਾ, ਉਹਦੇ ਵੀ ਖਿਲਾਫ ਆ। ਤੇ ਜਿਹੜੀ ਉੱਥੇ ਦੇ ਲੋਕ ਵੀ ਆ ਇਰਾਨ ਦੇ, ਉਹ ਵੀ ਇਸ ਵੇਲੇ ਜੋ ਨਾਅਰੇ ਲਾ ਰਹੇ ਆ ਨਾ ਕਿ ਗੈਟ ਆਊਟ ਮੁੱਲਾਸ, ਹਨਾ, ਭਈ ਇਸ ਤਰ੍ਹਾਂ ਬਾਹਰ ਜਾਓ, ਜਾਂ ਕਹਿ ਲਓ ਕਿ ਔਰਤਾਂ ਨੂੰ ਆਜ਼ਾਦੀ ਦਿਓ, ਜਾਂ ਇਸ ਤਰ੍ਹਾਂ ਜਿਹੜਾ ਅਲੀ ਖਮੇਨਾਈ ਆ ਉਹਦੇ ਖਿਲਾਫ, ਜਾਣੀ ਕਿ ਜਾਂ ਕਹਿ ਲਓ ਕਿ ਇੱਕ ਜਿਹੜੇ ਕੱਟੜਪੰਥੀ ਇਸਲਾਮਿਕ ਸਟੇਟ ਆ ਉਹਦੇ ਖਿਲਾਫ ਉੱਥੇ ਇਸ ਵੇਲੇ ਨਾਅਰੇਬਾਜ਼ੀ ਹੋ ਰਹੀ ਆ। ਸੋ ਕਿਤੇ ਨਾ ਕਿਤੇ ਲੋਕ ਜਿਹੜੇ ਆ ਉਹ ਇੱਕ ਜਿਹੜਾ 46 ਸਾਲ ਤੋਂ ਉੱਥੇ ਇੱਕ ਧਾਰਮਿਕ ਮਾਹੌਲ ਬਣਾ ਕੇ ਇੱਥੇ ਰਾਜ ਕੀਤਾ ਜਾ ਰਿਹਾ, ਉਸ ਤੋਂ ਕਿਤੇ ਨਾ ਕਿਤੇ ਤੰਗ ਆਏ ਹੋਏ ਆ। ਗੱਲ ਕਰਾਂ ਤਾਂ ਈਰਾਨ 1979 ਤੱਕ ਉੱਥੇ ਇਸ ਤਰ੍ਹਾਂ ਦਾ ਕੋਈ ਵੀ ਇਸਲਾਮਿਕ ਸਟੇਟ ਵਰਗਾ ਜਾਂ ਇਸਲਾਮਿਕ ਕੱਟੜਤਾ ਵਾਲਾ ਕਾਨੂੰਨ ਕੋਈ ਨਹੀਂ ਸੀਗਾ। ਉਸ ਸਮੇਂ ਜਿਹੜਾ ਉੱਥੋਂ ਦਾ ਰਾਜਾ ਸੀਗਾ ਸ਼ਾਹ, ਉਹਦੇ ਸਮੇਂ ਦੇ ਵਿੱਚ ਇੱਥੇ ਔਰਤਾਂ ਕੋਈ ਵੀ ਡਰੈਸ ਪਾ ਕੇ ਜਾ ਸਕਦੀਆਂ ਸੀਗੀਆਂ, ਸਿਰ ਢੱਕਣ ਦੀ ਵੀ ਕੋਈ ਜ਼ਰੂਰੀ ਨਹੀਂ ਸੀਗੀ। ਉਸ ਸ਼ਾਹ ਨੇ ਉੱਥੇ ਕਾਫੀ ਜਿਹੜੇ ਮਦਰਸੇ ਸੀਗੇ ਜਾਂ ਮਸਜਿਦਾਂ ਸੀਗੀਆਂ, ਉਹਨੇ ਢਾਹ ਤੀਆਂ ਸੀਗੀਆਂ। ਉਹ ਬੰਦਾ ਜ਼ਿਆਦਾਤਰ ਪੱਛਮੀ ਜਾਣੀ ਕਿ ਇੱਕ ਤਰ੍ਹਾਂ ਦੇ ਨਾਲ ਇਨਸਪਾਇਰ ਸੀਗਾ ਪੱਛਮੀ ਸੱਭਿਅਤਾ ਤੋਂ, ਤੇ ਉਹ ਆਪ ਵੀ ਇੱਕ ਠਾਠ ਬਾਠ ਤਰੀਕੇ ਨਾਲ ਰਹਿੰਦਾ ਸੀਗਾ ਤੇ ਉਹਨੇ ਉੱਥੇ ਜਾਣੀ ਕਿ ਕੋਈ ਵੀ ਇਸਲਾਮਿਕ ਕਾਨੂੰਨ ਉਸ ਸਮੇਂ ਲਾਗੂ ਨਹੀਂ ਕੀਤਾ ਹੋਇਆ ਸੀਗਾ। ਇਸ ਲਈ ਲੋਕ ਕਿਤੇ ਨਾ ਕਿਤੇ ਹੁਣ ਜਿਹੜੇ ਆ ਇਹ ਵੀ ਨਾਅਰੇ ਲਾ ਰਹੇ ਆ ਕਿ ਉਹ ਸ਼ਾਹ ਦਾ ਮੁੰਡਾ ਅੱਜ ਵੀ ਮੌਜੂਦ ਆ ਜਿਹੜਾ ਅਮਰੀਕਾ ਦੇ ਵਿੱਚ ਆ, ਕਿ ਉਹ ਹੀ ਰਾਜ ਸਾਨੂੰ ਮੁੜ ਕੇ ਚਾਹੀਦਾ। 1925 ਦੇ ਵਿੱਚ ਈਰਾਨ ਦੇ ਵਿੱਚ ਰਾਜਾ ਸ਼ਾਹ ਪਹਿਲਵੀ ਤਖਤਾ ਪਲਟ ਕਰਕੇ ਸੱਤਾ ਦੇ ਵਿੱਚ ਆਉਂਦਾ ਤੇ ਆਪਣੇ ਆਪ ਨੂੰ ਉਹ ਬਾਦਸ਼ਾਹ ਘੋਸ਼ਿਤ ਕਰ ਦਿੰਦਾ। ਪਹਿਲਾਂ ਪਹਿਲਾਂ ਤਾਂ ਉਹਦੀਆਂ ਬ੍ਰਿਟੇਨ ਨਾਲ ਤੇ ਅਮਰੀਕਾ ਦੇ ਨਾਲ ਜਿਹੜੀਆਂ ਨਜ਼ਦੀਕੀਆਂ ਕਾਫੀ ਲਾਗੇ ਹੀ ਸੀ, ਪਰ ਜਦੋਂ ਸੈਕੰਡ ਵਰਲਡ ਵਾਰ ਹੁੰਦੀ ਆ ਤਾਂ ਉਹ ਜਰਮਨ ਦਾ ਹਿਟਲਰ ਦੇ ਕਾਫੀ ਨਜ਼ਦੀਕ ਹੋ ਜਾਂਦਾ। ਫਿਰ ਅਮਰੀਕਾ ਤੇ ਬ੍ਰਿਟਿਸ਼ ਵਾਲੇ ਮਿਲ ਕੇ ਈਰਾਨ ਦੇ ਉੱਤੇ ਕਾਫੀ ਬੰਬ ਵਗੈਰਾ ਸਿੱਟਦੇ ਆ ਤੇ ਇਹ ਜਿਹੜਾ ਸ਼ਾਹ ਸੀਗਾ ਇਹ ਡਰ ਜਾਂਦਾ ਤੇ ਈਰਾਨ ਤੇ ਅਮਰੀਕਾ ਤੇ ਬ੍ਰਿਟੇਨ ਦੇ ਪੈਰਾਂ 'ਚ ਜਾ ਕੇ ਡਿੱਗ ਪੈਂਦਾ ਕਿ ਮੈਨੂੰ ਬਖਸ਼ ਦਿਓ, ਮੈਨੂੰ ਕਿਤੇ ਮਾਰ ਨਾ ਦਿਓ। ਅਮਰੀਕਾ ਤੇ ਬ੍ਰਿਟੇਨ ਵਾਲੇ ਕਹਿੰਦੇ ਆ ਕਿ ਤੂੰ ਹੁਣ ਗੱਦੀ ਤੋਂ ਲਾਂਭੇ ਹੋ ਜਾ ਤੇ ਆਪਣਾ ਜਿਹੜਾ ਤੇਰਾ ਮੁੰਡਾ ਆ ਉਹਨੂੰ ਗੱਦੀ ਤੇ ਬਿਠਾ ਦੇ। ਮੁਹੰਮਦ ਰਜ਼ਾ ਸ਼ਾਹ ਪਹਿਲਵੀ ਫਿਰ 1941 ਦੇ ਵਿੱਚ ਲਗਭਗ ਗੱਦੀ ਦੇ ਉੱਤੇ ਬਹਿੰਦਾ ਆ ਤੇ ਉਹਦਾ ਹੀ ਮੁੰਡਾ ਹੁੰਦਾ ਪਹਿਲੇ ਸ਼ਾਹ ਦਾ ਹੀ, ਤੇ ਇੱਕ ਤਰ੍ਹਾਂ ਦੇ ਨਾਲ ਸ਼ਾਹ ਸ਼ਾਸਨ ਜਿਹੜਾ ਉੱਥੋਂ ਸ਼ੁਰੂ ਹੋ ਜਾਂਦਾ ਆ। ਤੇ ਇਹ ਜਿਹੜਾ ਨਵਾਂ ਸ਼ਾਹ ਸੀਗਾ ਇਹ ਅਮਰੀਕਾ ਤੇ ਬ੍ਰਿਟੇਨ ਦੇ ਕਾਫੀ ਕਲੋਜ਼ ਸੀਗਾ। ਬ੍ਰਿਟੇਨ ਦੇ ਈਰਾਨ ਦੇ ਵਿੱਚ ਇਹ ਹਿੱਤ ਸੀਗੇ, ਜਦੋਂ ਬ੍ਰਿਟੇਨ ਸਾਰੇ ਦੇਸ਼ਾਂ ਦੇ ਵਿੱਚ ਕਲੋਨੀਆਂ ਬਣਾ ਰਿਹਾ ਸੀਗਾ, ਈਰਾਨ ਦੇ ਵਿੱਚ ਵੀ ਉਹਨੇ ਕਾਫੀ ਖੂਹ ਵਗੈਰਾ ਲਗਾਏ ਸੀਗੇ। ਤੇਲ ਦੀ ਜਿਹੜੀ ਖੋਜ ਸੀਗੀ ਈਰਾਨ ਦੇ ਵਿੱਚ ਬ੍ਰਿਟੇਨ ਵਾਲਿਆਂ ਨੇ ਹੀ ਕੀਤੀ ਸੀਗੀ, ਉੱਥੋਂ ਤੇਲ ਤੂਲ ਕੱਢ ਕੇ ਉਹ ਲੈ ਕੇ ਜਾ ਰਹੇ ਸੀਗੇ। ਸੋ ਬ੍ਰਿਟੇਨ ਨੂੰ ਆਪਣਾ ਤੇਲ ਦਾ ਕਾਰੋਬਾਰ ਉੱਥੋਂ ਚੱਲਦਾ ਰਹੇ, ਆਪਣੇ ਹਿੱਤ ਦਾ ਰਾਜਾ ਉੱਥੇ ਸ਼ਾਹ ਬਿਠਾਉਣਾ ਜ਼ਰੂਰੀ ਸੀ। ਅਮਰੀਕਾ ਬ੍ਰਿਟੇਨ ਦੇ ਨਾਲ ਹੀ ਸੀ। ਰਜ਼ਾ ਸ਼ਾਹ ਪਹਿਲਵੀ ਉਹਨੂੰ ਉੱਥੇ ਬਿਠਾਤਾ ਗਿਆ ਤੇ ਉਹਨੂੰ ਜੋ ਵੀ ਸਾਜੋ ਸਮਾਨ ਫੌਜ ਵਗੈਰਾ ਦਾ ਚਾਹੀਦਾ ਹੁੰਦਾ ਸੀਗਾ ਸਾਰਾ ਅਮਰੀਕਾ, ਬ੍ਰਿਟੇਨ, ਇਹ ਪੱਛਮੀ ਮੁਲਕ ਦਿੰਦੇ ਰਹੇ ਤੇ ਉੱਥੋਂ ਤੇਲ ਵਗੈਰਾ ਉਹ ਕੱਢਦੇ ਰਹੇ। ਜਿਹੜਾ ਇਹ ਸ਼ਾਹ ਸੀਗਾ ਇਹ ਕਾਫੀ ਅਯਾਸ਼ ਸੀਗਾ। ਇਹਦੇ ਨਾਲ ਕੀ ਈਰਾਨ ਦੇ ਲੋਕ ਜਿਹੜੇ ਸੀਗੇ ਹੋਰ ਗਰੀਬ ਤੋਂ ਗਰੀਬ ਹੋ ਰਹੇ ਸੀਗੇ। ਅੰਦਰ ਅੰਦਰ ਖਾਤੀ ਉਹ ਹੌਲੀ ਹੌਲੀ ਇਸ ਸ਼ਾਹ ਦੇ ਖਿਲਾਫ ਹੁੰਦੇ ਗਏ। 1960 ਕੁ ਦੇ ਕਰੀਬ ਆਉਂਦੇ ਆਉਂਦੇ ਉੱਥੇ ਇੱਕ ਤਰ੍ਹਾਂ ਦੇ ਨਾਲ ਇਸਲਾਮਿਕ ਜਿਹੜੀ ਇਹ ਕ੍ਰਾਂਤੀ ਸੀਗੀ ਉਹ ਆਉਣੀ ਸ਼ੁਰੂ ਹੋ ਚੁੱਕੀ ਸੀਗੀ ਈਰਾਨ ਦੇ ਵਿੱਚ। ਆਇਤੁੱਲਾ ਖਮੇਨੀ ਨਾਮ ਦਾ ਇੱਕ ਜਿਹੜਾ ਲੀਡਰ ਸੀਗਾ ਉਹ ਕਾਫੀ ਚਰਚਿਤ ਹੋਇਆ। ਉਹਦੀਆਂ ਜਿਹੜੀਆਂ ਕੈਸਟਾਂ, ਉਹਦੀਆਂ ਆਵਾਜ਼ਾਂ ਰਿਕਾਰਡ ਕਰ ਕਰਕੇ ਉੱਥੋਂ ਦੇ ਜਿਹੜੇ ਮਦਰਸੇ ਸੀਗੇ, ਮਸਜਿਦਾਂ ਸੀਗੀਆਂ, ਉਹਦੇ ਵਿੱਚ ਲੋਕਾਂ ਨੂੰ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ ਲੋਕਾਂ ਨੇ। ਕਾਫੀ ਲੋਕ ਉਹਦੇ ਨਾਲ ਜੁੜ ਗਏ।
ਸ਼ਾਹ ਨੂੰ ਜਦੋਂ ਤੱਕ ਪਤਾ ਲੱਗਾ, ਇਹ ਆਇਤੁੱਲਾ ਖਮੇਨੀ ਕਾਫੀ ਵੱਡਾ ਲੀਡਰ ਬਣ ਚੁੱਕਿਆ ਸੀਗਾ, ਸ਼ਾਹ ਨੇ ਉਹਨੂੰ ਦੇਸ਼ ਨਿਕਾਲਾ ਦੇ ਦਿੱਤਾ। ਆਇਤੁੱਲਾ ਖਮੇਨੀ ਪਹਿਲਾਂ ਤੁਰਕੀ, ਫਿਰ ਇਰਾਕ, ਫਿਰ ਫਰਾਂਸ ਚਲਾ ਗਿਆ। ਪਰ ਜਿਹੜਾ ਲੋਕਾਂ ਦਾ ਜਿਹੜਾ ਰੋਸ ਸੀਗਾ, ਉਹ ਦਿਨ ਪਰ ਦਿਨ ਸ਼ਾਹ ਦੇ ਖਿਲਾਫ ਵੱਧਦਾ ਜਾ ਰਿਹਾ ਸੀਗਾ, ਕਿਉਂਕਿ ਤੇਲ ਦੇ ਸਾਰੇ ਪੈਸੇ ਤਾਂ ਬਾਹਰਲੀਆਂ ਕੰਪਨੀਆਂ ਲੈ ਕੇ ਜਾ ਰਹੀਆਂ ਸੀ। ਸ਼ਾਹ ਐਸ਼ ਕਰਦਾ ਸੀਗਾ, ਜਿਹੜੇ ਉਹਦੇ ਕਰੀਬੀ ਐਸ਼ ਕਰਦੇ ਸੀਗੇ, ਪਰ ਆਮ ਲੋਕ ਜਿਹੜੇ ਸੀਗੇ ਹੋਰ ਗਰੀਬ ਤੋਂ ਗਰੀਬ ਹੋ ਰਹੇ ਸੀਗੇ। ਖਮੇਨੀ ਦੀਆਂ ਜਿਹੜੀਆਂ ਕੈਸਟਾਂ, ਸਪੀਚਾਂ ਸੀਗੀਆਂ, ਉਹ ਵੀ ਇਕੱਲੇ ਇਕੱਲੇ ਮਦਰਸਿਆਂ ਦੇ ਵਿੱਚ ਚੋਰੀ ਛਿਪੇ ਲੋਕ ਪਹੁੰਚਾ ਰਹੇ। ਇੱਕ ਤਰ੍ਹਾਂ ਦੇ ਨਾਲ ਆਇਤੁੱਲਾ ਖਮੇਨੀ ਦੇ ਬੋਲਾਂ ਨੇ ਕ੍ਰਾਂਤੀ ਵਾਲਾ ਹੀ ਕੰਮ ਕਰ ਦਿੱਤਾ। ਇਸਲਾਮਿਕ ਕ੍ਰਾਂਤੀ 1979 ਆਉਂਦੇ ਆਉਂਦੇ ਤੱਕ ਈਰਾਨ ਦੇ ਵਿੱਚ ਪੂਰੀ ਤਰ੍ਹਾਂ ਆ ਚੁੱਕੀ ਸੀਗੀ। ਸ਼ਾਹ ਨੂੰ ਅਮਰੀਕਾ ਜਾਂ ਹੋਰ ਉਹਦੀਆਂ ਖੁਫੀਆ ਏਜੰਸੀਆਂ ਸੀਗੀਆਂ, ਉਹਨਾਂ ਨੇ ਦੱਸ ਦਿੱਤਾ ਕਿ ਤੇਰੀ ਹੁਣ ਜਾਨ ਨੂੰ ਖਤਰਾ ਹੈ, ਤੂੰ ਇੱਥੋਂ ਹੁਣ ਨਿਕਲ ਲਾ। ਸੋ ਸ਼ਾਹ ਜਿਹੜਾ ਸੀਗਾ, ਇਹ ਮੁਹੰਮਦ ਰਜ਼ਾ ਸ਼ਾਹ, ਉਹ ਆਪਣੀ ਜਾਨ ਬਚਾ ਕੇ ਅਮਰੀਕਾ ਚਲਾ ਗਿਆ। ਆਇਤੁੱਲਾ ਖਮੇਨੀ ਸੀਗਾ, ਉਹ ਵਾਪਸ ਇੱਥੇ ਈਰਾਨ ਦੇ ਵਿੱਚ ਆ ਗਿਆ। ਜੇ ਮੈਂ ਗੱਲ ਕਰਾਂ, ਜਦੋਂ ਆਇਤੁੱਲਾ ਖਮੇਨੀ ਈਰਾਨ ਦੇ ਵਿੱਚ ਆਇਆ, ਲਗਭਗ 80 ਲੱਖ ਲੋਕ ਉਹਦਾ welcome ਕਰਨ ਦੇ ਲਈ ਉੱਥੇ ਪਹੁੰਚੇ। ਤਾਂ ਖਮੇਨੀ ਦੇ ਈਰਾਨ ਦੇ ਵਿੱਚ ਐਂਟਰੀ ਦੇ ਨਾਲ ਹੀ ਉਹਦੇ ਜਿਹੜੇ ਸਹਿਯੋਗੀ ਸੀਗੇ, ਜਿਹੜੇ ਉਹਦੇ ਪ੍ਰਸ਼ੰਸਕ ਸੀਗੇ, ਉਹਨਾਂ ਨੇ ਤਖਤਾ ਪਲਟ ਕਰ ਦਿੱਤਾ ਤੇ ਅਮਰੀਕਾ ਨੂੰ ਵਾਰਨਿੰਗ ਦਿੱਤੀ ਕਿ ਜਿਹੜਾ ਸ਼ਾਹ ਤੁਹਾਡੇ ਕੋਲ ਭੱਜ ਕੇ ਗਿਆ, ਉਹਨੂੰ ਸਾਨੂੰ ਵਾਪਸ ਕਰੋ, ਉਹਨੂੰ ਅਸੀਂ ਸਜ਼ਾ ਦੇਵਾਂਗੇ। ਅਮਰੀਕਾ ਵਾਲਿਆਂ ਨੇ ਉਹਨੂੰ ਵਾਪਸ ਦੇਣ ਤੋਂ ਮਨ੍ਹਾ ਕਰ ਦਿੱਤਾ ਤੇ ਆਇਤੁੱਲਾ ਖਮੇਨੀ ਤੇ ਇਹ ਜਿਹੜੇ ਈਰਾਨ ਦੇ ਹੋਰ ਉਹਦੇ ਪ੍ਰਸ਼ੰਸਕ ਸੀਗੇ, ਉਹਨਾਂ ਨੇ 50 ਜਿਹੜੇ ਸੀਗੇ ਐਮਬੈਸੀਆਂ 'ਚ ਕੰਮ ਕਰਦੇ ਅਮਰੀਕਾ ਦੇ ਲੋਕ, ਉਹਨਾਂ ਨੂੰ ਬੰਧਕ ਬਣਾ ਲਿਆ। ਇੱਥੋਂ ਹੀ ਅਮਰੀਕਾ ਤੇ ਈਰਾਨ ਦੀ ਜਿਹੜੀ ਆ ਉਹ ਦੁਸ਼ਮਣੀ ਸ਼ੁਰੂ ਹੋ ਜਾਂਦੀ ਆ ਤੇ ਇਸਲਾਮਿਕ ਸਟੇਟ ਦਾ ਜਿਹੜਾ ਰਾਜ ਵੀ ਆ, ਉਹ ਵੀ ਈਰਾਨ ਦੇ ਵਿੱਚ ਸ਼ੁਰੂ ਹੋ ਜਾਂਦਾ ਆ। ਆਇਤੁੱਲਾ ਖਮੇਨੀ 1989 ਦੇ ਵਿੱਚ ਉਹਦੀ ਮੌਤ ਹੋ ਜਾਂਦੀ ਆ। 1989 ਦੇ ਵਿੱਚ ਜਦੋਂ ਉਹਦੀ ਮੌਤ ਹੁੰਦੀ ਆ, ਤਾਂ ਉਹਦੇ ਵਿੱਚ 1 ਕਰੋੜ ਦੇ ਲਗਭਗ ਲੋਕ ਆਉਂਦੇ ਆ ਉਹਨੂੰ ਦਫਨਾਉਣ ਦੇ ਲਈ। ਇਹ ਦੁਨੀਆ ਦੇ ਵਿੱਚ ਵਰਲਡ ਰਿਕਾਰਡ ਆ, ਕਿਸੇ ਦੇ ਮਰੇ ਤੇ ਇੰਨੇ ਲੋਕ ਇਕੱਠੇ ਹੋਏ ਸੀਗੇ। ਤੋਂ ਬਾਅਦ ਹੀ ਜਿਹੜਾ ਉਹਦਾ ਇੱਕ ਸ਼ਾਗਿਰਦ ਸੀਗਾ, ਇਹ ਅਲੀ ਖਮਨਾਈ, ਜਿਹੜਾ ਇਸ ਵੇਲੇ ਵੀ ਉੱਥੇ ਸੱਤਾ ਦੇ ਵਿੱਚ ਆ ਤੇ ਉਹ ਹੀ ਉੱਥੇ ਸਾਰਾ ਰਾਜ ਭਾਗ ਚਲਾ ਰਿਹਾ ਆ। ਸੋ ਇਸੇ ਲਈ ਹੀ ਲੋਕ ਹੁਣ ਇਹ ਜਿਹੜਾ 46 ਸਾਲ ਲੰਬਾ ਇੱਕ ਹੀ ਬੰਦੇ ਦਾ ਰਾਜ ਆ, ਜਾਂ ਕਹਿ ਲਓ ਇਸਲਾਮਿਕ ਰਾਜ ਆ, ਉਹਦੇ ਤੋਂ ਤੰਗ ਆ ਚੁੱਕੇ ਆ। ਕਿਤੇ ਨਾ ਕਿਤੇ ਲੋਕ ਉਹ ਸ਼ਾਹ ਨੂੰ ਯਾਦ ਕਰਦੇ ਆ ਕਿ ਉਹਦੇ ਵਿੱਚ ਕਾਫੀ ਖੁੱਲ੍ਹ ਸੀ, ਔਰਤਾਂ ਨੂੰ ਵੀ ਕਾਫੀ ਖੁੱਲ੍ਹ ਸੀ। ਇਸਲਾਮਿਕ ਰਾਜ ਆ, ਉਹਨੂੰ ਬਦਲਣ ਦੇ ਲਈ ਹੀ ਇਸ ਵੇਲੇ ਜਿਹੜੇ ਲੋਕ ਆ, ਇਹ ਸੜਕਾਂ ਤੇ ਆ 2025 ਦੇ ਵਿੱਚ। ਹੁਣ 2026 ਦੇ ਵਿੱਚ ਇਹ ਕੋਈ ਤਖਤਾ ਪਲਟ ਕਰਕੇ ਅਲੀ ਖਮਨਾਈ ਦੀ ਜਗ੍ਹਾ ਦੁਬਾਰਾ ਸ਼ਾਹ ਲਿਆਉਂਦੇ ਆ ਜਾਂ ਕਿਸੇ ਹੋਰ ਦਾ ਰਾਜ ਲੈ ਕੇ ਆਉਂਦੇ ਆ, ਜਾਂ ਅਮਰੀਕਾ ਜਾਂ ਇਜ਼ਰਾਈਲ ਕਿਸੇ ਹੋਰ ਆਪਣੇ ਪੱਖੀ ਬੰਦੇ ਨੂੰ ਬਿਠਾਉਣ 'ਚ ਕਾਮਯਾਬ ਹੋ ਜਾਂਦੇ ਆ, ਕੀ ਇਹ ਪ੍ਰੋਟੈਸਟ ਐਡਾ ਲੰਬਾ ਚੱਲ ਜਾਊਗਾ? ਕੀ ਈਰਾਨ ਵਾਲੇ ਇਹਨੂੰ ਛੇਤੀ ਦੱਬ ਲਊਗੇ ਜਾਂ ਈਰਾਨ ਦੀ ਪੁਲਿਸ ਜਾਂ ਜਿਹੜੀ ਫੌਜ ਆ, ਉਹ ਵੀ ਨਾਲ ਪ੍ਰੋਟੈਸਟ ਵਾਲਿਆਂ ਦੇ ਮਿਲ ਜਾਊਗੀ? ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ, ਈਰਾਨ ਦੀ ਜਿਹੜੀ ਸਰਕਾਰ ਆ, ਉਹਦੇ ਖਿਲਾਫ ਪ੍ਰੋਟੈਸਟ ਕਰ ਰਹੇ ਆ। ਸੋ ਇਹ ਆਪਣੀ ਖਬਰਸਾਰ ਸੀਗੀ। ਜੇਕਰ ਵਧੀਆ ਲੱਗਦਾ ਹੁੰਦਾ, ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਜੇਕਰ ਕੁਝ ਕਮੀ ਹੁੰਦੀ ਆ, ਤਾਂ ਵੀ ਜਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।